ਆਪ ਸਭ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦੀ ਹਾਂ ਸਾਰੇ ਤੁਸੀਂ ਠੀਕ ਠਾਕ ਹੋਵੋਗੇ। ਅਸੀਂ ਸਾਰੇ ਠੀਕ ਹਾਂ। ਅੱਜ ਅਸੀਂ ਦੇਸੀ ਘਿਓ ਦਾ ਕੜਾਹ ਬਣਾ ਰਹੇ ਹਾਂ ਤੇ ਮੈਂ ਤੁਹਾਡੇ ਨਾਲ ਆਹ ਸਾਂਝੀ ਕਰਦੀ ਹਾਂ ਸੂਜੀ ਦਾ। ਆਹ ਦੇਸੀ ਘਿਓ ਆ, ਆਹ ਸੂਜੀ ਆ। ਖੰਡ ਅਸੀਂ ਬਾਅਦ ਚ ਕੱਢਾਂਗੇ। ਆ ਦੇਖੋ, ਗੈਸ ਮੈਂ ਔਨ ਕਰਤਾ ਤੇ ਆ ਪਾਤਾ। ਗਾਂ ਦਾ ਘਿਓ ਆ ਇਹ। ਵਾਹਵਾ ਚਿਰ ਹੋ ਗਿਆ ਸੀ, ਜੀ ਜਿਹਾ ਕਰਦਾ ਸੀ। ਮੈਂ ਕਦੇ ਗੁਰੂ ਘਰ ਗਏ ਨਹੀਂ ਸੀਗੇ। ਉਹ ਇਹੋ ਜਿਹਾ ਵੈਸੇ ਕਾਹਨੂੰ ਬਣਦਾ, ਉਹਦੇ 'ਚ ਗੁਰਬਾਣੀ ਪੜ੍ਹੀ ਹੁੰਦੀ ਹੈਗੀ। ਤੇ ਚੱਲ ਫੇਰ ਵੀ ਦੇਗ ਤਾਂ ਹੁੰਦੀ ਜਿਹੜੀ ਗੁਰਦੁਆਰੇ ਦੀ ਹੁੰਦੀ ਆ, ਚਾਹੇ ਆਪਾਂ ਘਰਾਂ 'ਚ ਬਣਾ ਲਈਏ, ਕਿਉਂਕਿ ਇਹ ਗੁਰੂ ਨਾਨਕ ਦੇਵ ਜੀਆਂ ਦੀ ਬਣਾਈ ਹੋਈ ਸੀ ਦੇਗ ਪਹਿਲੀ ਵਾਰ। ਤੇ ਤਾਂ ਕਰਕੇ ਇਹ ਸਿੱਖ ਨੂੰ, ਹਰ ਇੱਕ ਨੂੰ ਸਵਾਦ ਬਹੁਤ ਲੱਗਦੀ ਹੈਗੀ। ਮੇਰੀ ਤਾਂ ਨਾਲ ਇਹ ਦੇਗ ਫੇਵਰੇਟ ਆ ਗਈ। ਜਦੋਂ ਕਦੇ ਭੁੱਖ ਲੱਗਦੀ ਹੈ, ਮੈਂ ਤਾਂ ਭੋਰਾ ਪਾਉਂਦੀ ਹਾਂ, ਚਮਚਾ ਬਣਾ ਲੈਂਦੀ ਹਾਂ ਦੇਗ। ਦੇਖੋ, ਆ ਦੇਖੋ ਜੀ, ਸਾਡਾ ਹੁਣ ਘਿਓ ਹੋ ਗਿਆ ਗਰਮ। ਹੁਣ ਅਸੀਂ ਪਾਵਾਂਗੇ ਇਸਮੇਂ ਸੂਜੀ। ਦੇਖੋ, ਪਾਤੀ, ਆਹ ਪਾਤੀ। ਦੇਖੋ, ਗੈਸ ਜਮਾਂ ਹੀ ਘੱਟ ਆ ਗਾ। ਲਓ ਜੀ, ਦੇਖੋ, ਸਾਡੀ ਦੇਗ ਬਣਨ ਨੂੰ ਤਿਆਰ ਆ। ਬਸ ਥੋੜ੍ਹੀ ਜਿਹੀ ਉਹ ਕਰ ਲਾਂਗੇ ਹੋਰ। ਤੇ ਆਹ ਕੌਲੀ ਖੰਡ ਦੀ ਪਾਵਾਂਗੇ ਅਸੀਂ। ਤਿੰਨ ਮੇਲ ਦਾ ਹੁੰਦਾ ਇਹ। ਮੇਰਾ ਤਾਂ ਜਿੰਨੀ ਹੀ ਫੇਵਰੇਟ ਆ। ਮੈਂ ਤਾਂ ਗੁਰਦੁਆਰੇ ਬਾਬਾ ਜੀ ਨੂੰ ਕਹਿ ਦਿੰਦੀ ਹਾਂ, ਬਾਬਾ ਜੀ ਖੁੱਲ੍ਹਾ ਗੱਫਾ ਦਿਓ ਕੇਰਾਂ। ਆ ਵਿੱਚ ਥੋੜ੍ਹਾ ਜਿਹਾ ਰੰਗ ਪਾਵਾਂਗੇ, ਪੀਲਾ ਰੰਗ। ਆ ਲਓ ਜੀ, ਮੇਰਾ ਸਮਾਨ ਤਿਆਰ ਹੋ ਗਿਆ। ਦੇਖੋ, ਹੁਣ ਮੈਂ ਪਾਣੀ ਪਾ ਰਹੀ ਹਾਂ। ਦੇਖੋ ਜੀ, ਆਹ ਹੁਣ ਉੱਪਰ ਦੀ ਪਾਤੀ ਮੈਂ ਚੀਨੀ।
ਜੇ ਘਾਟ ਵਾਧ ਰਹਿ ਗਈ ਪਾਣੀ ਦੇ, ਉਹ ਬਾਅਦ ਚ ਪਾਵਾਂਗੇ। ਖਾਲਸਾ ਅਣਮਿਣਿਆ ਪਾਉਂਦਾ ਪਾਣੀ, ਕਦੇ ਵਾਸਤੇ ਬਾਲਟੀਆਂ ਲੈ ਕੇ ਨਹੀਂ ਖੜਦਾ। ਆਹ ਦੇਖੋ ਜੀ, ਰੰਗ ਪਾਉਂਦੀ ਪਈ ਚ। ਆਹ ਦੇਖੋ ਜੀ, ਚੁਟਕੀ ਭਰ ਰੰਗ ਪਾਏ, ਲੱਡੂਆਂ ਵਾਲਾ ਰੰਗ ਹੈ ਇਹ। ਦੇਖ, ਬਣ ਗਿਆ ਨਾ ਵਧੀਆ ਫਿਰ ਪੂਰਾ ਸਿਰੇ ਦਾ। ਫਿਰਦੀ ਕੜਛੀ ਘੁੱਕਦੀ। ਲਹਿ ਗਿਆ ਨਾ ਕੜਛੀ ਨਾਲੋਂ, ਦੇਖੋ ਦੇਖੋ, ਐਂ ਛੱਡ ਜਾਂਦੀ ਹੈ ਜਦੋਂ ਵਧੀਆ ਬਣਿਆ ਹੁੰਦਾ। ਹੁਣ ਥੋੜ੍ਹਾ ਜਿਹਾ ਪਾਣੀ ਹੋਰ ਪਾਊਂ ਇਹਦੇ 'ਚ। ਉਹ ਤਾਂ ਵੈਸੇ ਬਣ ਗਿਆ। ਗਰਮ ਪਾਣੀ ਰੱਖਿਆ ਸੀ ਮੈਂ ਇਹਦੇ 'ਚ। ਗਰਮ ਪਾਣੀ ਨਾਲ ਵਧੀਆ ਉਹ ਹੋ ਜਾਂਦਾ, ਠੰਡੇ ਨਾਲ ਤਾਂ ਉਹ ਚਿੱਚੜ ਜਿਹਾ ਬਣ ਜਾਂਦਾ। ਇਹ ਸੂਜੀ ਫੁੱਲਦੀ ਹੈਗੀ। ਹਾਂਜੀ, ਪਾਣੀ ਖਾਸਾ ਭਾਲਦੇ ਹੁੰਦੇ ਸੂਜੀ। ਚਾਰ ਹਿੱਸੇ ਜ਼ਿਆਦਾ ਪਾਣੀ ਭਾਲਦੀ ਹੈ ਇਹ। ਆਪਣੇ ਆਟੇ ਦੇ ਵਿੱਚ ਤਾਂ ਪੈਂਦਾ ਤਿੰਨ ਹਿੱਸੇ ਪਾਣੀ, ਇਹ ਜਿਹੜੀ ਸੂਜੀ ਹੁੰਦੀ ਹੈ, ਇਹ ਚਾਰ ਹਿੱਸੇ ਭਾਲਦੀ ਹੈ। ਜੇ ਇੱਕ ਕੌਲੀ ਪਾਵਾਂਗੇ ਸੂਜੀ ਦੀ ਤਾਂ ਚਾਰ ਕੌਲੀਆਂ ਪਾਣੀ ਦੀਆਂ ਪਾਉਣੀਆਂ ਪੈਣਗੀਆਂ। ਅੱਗੇ ਨਾ ਮੈਂ ਤੱਤਾ ਧਰਿਆ ਸੀ, ਮੇਰੇ ਹਿਸਾਬ 'ਚ ਇਹ ਲੱਗਦਾ ਵੀ ਸਾਰਾ ਪੈ ਜੂ। ਦੇਖੋ, ਪੂਰਾ ਸਿਰੇ ਦਾ ਬਣ ਗਿਆ। ਆ ਜਾਓ ਜਿਹਨੇ ਜਿਹਨੇ ਖਾਣਾ ਤੁਸੀਂ। ਗੁਰੂ ਨਾਨਕ ਦੇਵ ਜੀ ਦਾ ਲੰਗਰ ਹੈ 20 ਰੁਪਈਆਂ ਦਾ। ਬਾਬਾ ਨਾਨਕ ਜੀ ਨੇ ਤਾਂ ਨਾ ਘਰਾਂ ਘਰਾਂ 'ਚ ਵੀ ਲੰਗਰ ਚਲਾ ਤੇ ਸਿੱਖ ਧਰਮ ਦੇ, ਵੀ ਕੋਈ ਭੁੱਖਾ ਨਾ ਜਾਵੇ ਕਿਸੇ ਦੇ ਘਰ। ਲਓ ਦੇਖੋ, ਫਿਰ ਤਾਂ ਬਾਅਦ 'ਚ ਤਾਂ ਕਹਿੰਦੇ ਚਾਹੇ ਗੈਸ ਉਹ ਤੇਜ਼ ਕਰ ਲਿਆ ਕਰੋ, ਫਿਰ ਉਹ ਨਹੀਂ ਹੁੰਦਾ। ਦੇਖੋ, ਲਓ ਜੀ, ਲਓ ਜੀ, ਦੇਖੋ। ਲਓ ਜੀ, ਦੇਗ ਸਾਡੀ ਬਣ ਕੇ ਤਿਆਰ ਆ। ਤੇ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ, ਲਾਈਕ, ਸ਼ੇਅਰ, ਕਮੈਂਟ ਕਰਕੇ ਦੱਸੋ ਵੀ ਕਿਹੜੀ ਕਿਹੜੀ ਜਗ੍ਹਾ ਤੋਂ ਤੁਸੀਂ ਮੇਰੀ ਵੀਡੀਓ ਦੇਖ ਰਹੇ ਹੋ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।